ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲਈ ਮਿੱਤਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ ਨਾ, ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ, ਤਹਿਸੀਲ ਮਹਿਲ ਕਲਾਂ। ਜਦੋਂ ਆਪਾਂ ਬਰਨਾਲੇ ਤੋਂ ਰਾਏਕੋਟ ਨੂੰ ਜਾਂਦੇ ਆ ਤਾਂ ਰੋਡ ਦੇ ਉੱਤੇ ਪਿੰਡ ਮਹਿਲ ਕਲਾਂ ਆਉਂਦਾ, ਤਾਂ ਉੱਥੋਂ ਸੱਜੇ ਹੱਥ ਸੜਕ ਮੁੜਦੀ ਆ, ਗੇਟ ਦੇ ਅੰਦਰ ਐਂਟਰ ਕਰਦੇ ਆ ਨਾ ਮੰਡੀ ਦੇ ਨਾਲ ਦੀ, ਤਾਂ ਪਿੰਡ ਮਹਿਲ ਖੁਰਦ ਆਉਂਦਾ। ਤਾਂ ਉੱਥੋਂ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ। ਵਪਾਰ ਦਾ ਕੰਮ ਆ ਬਾਈਆਂ ਦਾ, ਜੇ ਕਹੀਏ ਮਾਲ ਸਾਫ ਸੁਥਰਾ ਤੇ ਬਾਹਰਲੇ ਸਟੇਟ ਜਿਵੇਂ ਆਪਣਾ ਰਾਜਸਥਾਨ, ਹਰਿਆਣੇ ਤੋਂ ਮਾਲ ਖਰੀਦ ਕੇ ਲੈ ਕੇ ਆਉਂਦੇ ਆ ਬਾਈ। ਤੇ ਅੱਜ ਵੀ ਝੋਟੀਆਂ ਹੈਗੀਆਂ ਨੇ ਬਾਈਆਂ ਕੋਲੇ ਤੇ ਦਿਖਾ ਦਾਂਗੇ ਤੁਹਾਨੂੰ, ਗੱਲਬਾਤ ਕਰਵਾ ਦਾਂਗੇ ਬਾਈ ਨਾਲ, ਰੇਟ ਬਾਰੇ ਜਾਣੂ ਕਰਵਾ ਦਾਂਗੇ ਵੀ ਕੀ ਗੱਲਬਾਤ ਆ, ਕੀ ਦੁੱਧ ਦੇ ਰਿਕਾਰਡ ਨੇ, ਸਾਰੀ ਗੱਲਬਾਤ ਆਪਾਂ ਤੁਹਾਨੂੰ ਸਾਂਝੀ ਕਰ ਦਾਂਗੇ। ਲੈ ਵੀਡੀਓ ਨੂੰ ਲਾਸਟ ਤੱਕ ਦੇਖਿਓ, ਲਾਈਕ ਸ਼ੇਅਰ ਕਮੈਂਟ ਕਰ ਦਿਓ, ਤੇ ਕਿਉਂਕਿ ਫਿਰ ਤੁਹਾਡੇ ਕਮੈਂਟਾਂ ਤੇ ਸ਼ੇਅਰ ਕਰਨ ਨਾਲ ਵੀਡੀਓ ਅੱਗੇ ਪਹੁੰਚਦੀ ਹੈ, ਹਨਾ। ਤੇ ਅੱਜ ਜਿਹੜੀ ਆਪਾਂ ਤਿੰਨ ਜਾਨਵਰ ਦਿਖਾਵਾਂਗੇ, ਇਹਨਾਂ ਦੀ ਡਿਟੇਲ ਲੈ ਲਾਂਗੇ। ਬਾਕੀ ਰੂਟੀਨ 'ਚ ਬਾਈਆਂ ਲਵੇ ਪਸ਼ੂ ਆਉਂਦੇ ਰਹਿੰਦੇ ਆ, ਕੋਈ ਵੀ ਭਰਾ ਇਹਨਾਂ ਲਵੇ ਹਰ ਟਾਈਮ। ਅੱਜ ਤਿੰਨ ਨਹੀਂ, ਚਾਰ ਤੋਂ ਪੰਜ ਝੋਟੀਆਂ ਬਾਈਆਂ ਲਵੇ ਹਾਜ਼ਰ ਹੁੰਦੀਆਂ ਨੇ। ਕਦੋਂ ਵੀ ਤੁਸੀਂ ਆਲ ਟਾਈਮ ਇੱਥੇ ਆ ਕੇ ਦੋ ਟਾਈਮ ਤਸੱਲੀ ਕਰਕੇ ਜਦੋਂ ਵੀ ਆ ਕੇ ਇੱਥੋਂ ਖਰੀਦ ਕੇ ਲਿਜਾ ਸਕਦੇ ਹੋ। ਤੇ ਬਾਕੀ ਆਜੋ ਆਪਾਂ ਭਰਾ ਨਾਲ ਗੱਲਬਾਤ ਕਰਾਉਂਦੇ ਹਾਂ। ਆਜੋ ਵੀਰੇ, ਸਾਹਮਣੇ ਆਜੋ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਦਿਓ ਆਪਣਾ।
ਨਾਮ ਵੀਰੇ ਕਾਲਾ, ਪਿੰਡ ਮਹਿਲ।
ਪਿੰਡ ਮਹਿਲ ਖੁਰਦ।
ਹਾਂਜੀ।
ਹਾਂਜੀ, ਕਿੰਨਾ ਕੁ ਪੁਰਾਣਾ ਵਪਾਰ ਹੈ?
ਵਪਾਰ ਤਾਂ ਵੀਰੇ ਪੀੜ੍ਹੀਆਂ ਤੋਂ ਹੀ ਹੈ।
ਪੀੜ੍ਹੀਆਂ ਦੀ ਆ, ਠੀਕ ਹੈ। ਹਰ ਟਾਈਮ ਹੁੰਦੇ ਆ ਆਪਣੇ ਚਾਰ ਤੋਂ ਪੰਜ ਪਸ਼ੂ?
ਹਾਂ ਹਾਂ ਵੀਰੇ, ਚਾਰ ਪੰਜ ਹੁੰਦੀਆਂ ਨੇ, ਇੱਕ ਦੋ ਗਾਈਆਂ ਹੁੰਦੀਆਂ ਕਦੇ ਕਦੇ।
ਚਾਰ ਪੰਜ, ਠੀਕ ਹੈ।
ਹਾਂ ਹਾਂ ਹਾਂ, ਇਹ ਸ਼ੌਂਕ ਹੋ ਗਿਆ।
ਨਾਲ ਇਹ ਘੋੜੀਆਂ ਵੀ ਰੱਖੀਆਂ ਹੈ, ਇਹ ਸ਼ੌਂਕ ਨੂੰ ਕਿ ਇਹ ਵੀ ਵੇਚ ਦਿੰਦੇ ਆ?
ਨਹੀਂ ਨਹੀਂ, ਇੱਕ ਅੱਧੀ ਲਿਆ ਕੇ ਵੇਚ
ਵੇਚ ਹੀ ਲਿਆ ਕੇ ਵੇਚਣੀ ਦਾ ਕੋਈ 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 ਵਾਹਲੀ ਨਹੀਂ।
ਅੱਛਾ, ਠੀਕ ਹੈ।
ਭਾਅ ਮਿਲ ਜੂ ਕਰੇ ਫਿਰ ਲੈ ਲੈਂਦੇ ਆ।
ਇਹ ਸ਼ੌਂਕ ਵਾਸਤੇ ਰੱਖੇ ਨੇ। ਬਾਈ ਕਹਿੰਦਾ ਵੀ ਆਹ ਬਾਈ ਨੇ ਘਰੇ ਵੀ ਪਸ਼ੂ ਰੱਖੇ ਹੋਏ ਆ ਤੇ ਪ੍ਰਬੰਧ ਵਧੀਆ ਬਾਈ ਦਾ, ਦੇਖੋ ਪੱਖੇ ਪੁੱਖੇ ਵਧੀਆ ਲੱਗੇ ਹੋਏ ਆ।
ਹਾਂ,
ਤੇ ਪਸ਼ੂ ਦਾ ਇਹ ਅੱਜ ਫਿਰ ਤਿੰਨ ਜਾਨਵਰ,
ਤਿੰਨ, ਹਾਂ, ਇੱਕ ਦੋ ਬੈਗੀਆਂ ਹੋਈਆਂ ਪਹਿਲਾਂ, ਇੱਕ
ਦੋ ਵੇਚ ਗਿਆ, ਠੀਕ ਹੈ। ਤੇ ਤਿੰਨੋਂ ਝੋਟੀਆਂ ਸੂਈਆਂ ਹੋਈਆਂ ਨੇ, ਹਨਾ?
ਸੂਈਆਂ ਵੀਆਂ। ਹਾਂ, ਵੀਡੀਓ ਦੀ ਕਰਦਾ।
ਰੇਟ ਸਾਰੀਆਂ ਦਾ ਵੀਡੀਓ 'ਚ ਕਰ ਦਾਂਗੇ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰ ਦਾਂਗੇ। ਲੈ ਪਹਿਲੇ ਨੰਬਰ ਤੋਂ ਕਰੀਏ ਸ਼ੁਰੂ ਇਹ ਤੋਂ, ਠੀਕ ਹੈ।
ਹਾਂਜੀ ਹਾਂਜੀ ਕਰ।
ਲੈ ਦੇ ਬਾਈ ਡਿਟੇਲ ਇਹਦੀ, ਕੀ ਗੱਲਬਾਤ ਆ?
ਇਹ ਦੂਜਾ ਸੂਆ ਸੂਈ ਆ ਵੀਰੇ, ਤੇ ਪਰ
ਠੀਕ ਹੈ,
ਬੋਲਾ ਪੂਰਾ ਕੱਢਿਆ।
ਕੱਲ ਸੂਈ ਆ ਇਹ ਸ਼ਾਮ ਨੂੰ।
ਠੀਕ ਹੈ, ਠੀਕ ਹੈ,
ਹਾਂ, ਬੌਲਾ ਬੌਲਾ ਕੱਢ ਲਿਆ 10 ਕਿਲੋ ਮੰਨ
ਤੜਕੇ ਨਾਲ।
ਠੀਕ ਹੈ, ਠੀਕ ਹੈ।
ਦੋਨਾਂ ਡੰਗਾਂ ਦਾ, ਕਟਰੂ ਕਟਰੂ ਜ਼ਿਆਦਾ।
ਪਿੱਛੇ ਬੱਚਾ, ਪਿੱਛੇ ਕੱਟਾ, ਕੱਲ ਸੂਈ ਆ।
ਪਿੱਛੇ ਕੱਟਾ ਵੀਰੇ।
ਬਾਈ ਕਹਿੰਦਾ ਵੀ ਬੋਲਾ ਆਪਾਂ ਨੇ ਚੋ ਲਿਆ ਇਹਦਾ, ਤੇ ਥੋੜੇ ਕਣੇ ਧਾਰੀ ਛੱਡਦੇ ਆ ਆਪਾਂ, ਉਹ ਵੀ ਖਾਲੀ ਕਰਨ ਦੀ ਬਜਾਏ, ਹਨਾ?
ਹਾਂ, ਧਾਰ। ਹਾਂਜੀ ਹਾਂਜੀ,
ਕਿਉਂ ਜਿੰਨੀ ਆਪਾਂ ਜਲਦੀ ਖਾਲੀ ਕਰਾਂਗੇ ਪਸ਼ੂ ਨੂੰ, ਓਨੀ ਜ਼ਿਆਦਾ ਉੱਠਦਾ ਛੇਤੀ, ਹਨਾ?
ਉਨੀ ਛੇਤੀ ਬਣੂ। ਹਾਂ, ਛੇਤੀ ਬਣੂ।
ਹਾਂ, ਕਈ ਵਾਰੀ ਨਾ ਕਈ ਹੁੰਦਾ ਅਗਲਾ ਬੋਲੇ 'ਚ ਹੀ ਖੜਾਈ ਰੱਖਦਾ 2 ਦਿਨ, ਉਹ ਵੀ ਪਸ਼ੂ ਵਾਸਤੇ ਗਲਤ ਆ।
ਉਹ ਮੱਚੀ ਜਾਂਦੀ ਆ, ਕੋਈ ਫਾਇਦਾ ਨਹੀਂ। ਹਾਂ,
ਹਾਂ, ਲੈ ਤੋਰ ਬਈ ਇਹਨੂੰ ਕਰਾਂ। ਥਣ ਥੁਣ ਐਨ ਮਜ਼ਬੂਤੀ ਦਾ ਲੱਗਿਆ ਹੋਇਆ ਮਿੱਤਰੋ, ਤੁਸੀਂ ਚੈੱਕ ਕਰ ਲਓ। ਭਾਂਡੇ ਦੀ ਵੀ ਜਿਵੇਂ ਬੋਲਾ ਬਾਈ ਨੇ ਚੋਇਆ ਹੋਇਆ, ਹੁਣ ਵੀ ਪੂਰੀ ਐਨ ਤਿਆਰੀ 'ਚ ਆ। ਮੱਝ ਦੀ ਚੰਗੀ ਦੁੱਧ ਦੇਣ ਦੇ ਸੰਕੇਤ ਨੇ, ਕਿਉਂਕਿ ਥਣ ਥਨੋਟ ਐਨ ਵਧੀਆ ਲੱਗਿਆ ਹੋਇਆ। ਦੇਖੋ, ਆਹ ਦੇਖੋ, ਐਨ ਚੌੜਾ ਲੇਵਾ, ਉੱਪਰੋਂ ਵੀ ਮੱਝ ਪੂਰੀ ਚੌੜੀ ਆ। ਤੇ ਆਹ ਦੇਖ ਲਓ, ਸਰੀਰਕ ਢਾਂਚਾ, ਲੰਬਾਈ ਲੰਬੂਈ, ਵੱਡੀ ਬੁੱਢੀ ਐਨ ਪੂਰੀ ਆਸਲ ਆ ਦੇ।
ਵੱਡੀ ਵੱਡੀ ਬਹੁਤ।
ਚੋਣ ਚਵਾਈ ਤਾਂ ਬਾਈ ਹੋਊ ਸਿਰੇ ਦਾ ਫਿਰ ਹਨਾ, 100 ਦੀ 100 ਮਿਲੂਗੀ ਚੋਣ ਚਵਾਈ ਦਾ।
ਸਿਰੇ ਬਈ 100 ਦੇ 100।
ਕਿੰਨੇ ਕੁ ਦੁੱਧ ਦੀ ਉਮੀਦ ਲਾਉਂਦੇ ਆ ਬਾਈ?
ਤੇ ਮਾਲਕ ਨੇ ਬਈ ਪਲੂਣ ਦਾ 16 ਕਿਲੋ ਦੱਸਿਆ,
ਆਪਾਂ ਦੂਜੇ ਸੂਏ 16 ਕਹਿ ਦਈਏ।
ਆਪਾਂ 17 ਕਹਿ ਦਈਏ।
ਹਾਂ, ਆਪਾਂ ਦੂਜੇ ਸੂਏ।
ਇੰਨਾ ਦਾ ਪੋਲੇ ਹੱਥ ਨਾਲ ਚੰਗੀ ਸਾਂਭਦੀ ਮੈਂ ਬਈ, ਆਪਾਂ ਓਟ ਤੇ ਭੇਜ ਦਾਂਗੇ। ਮੈਂ ਜਾਂ ਚੰਗੀ ਸਾਂਭੀ ਜਾਂ ਸਾਂਭਣਾ ਹੀ ਨਹੀਂ, ਫਿਰ ਉਹਦਾ ਤਾਂ ਕੀ ਕਹਿਣਾ ਹਨਾ।
ਠੀਕ ਹੈ, ਠੀਕ ਹੈ।
ਹਾਂ,
ਕੀ ਡਿਟੇਲ ਨੌਜਵਾਨ ਇਹਦੀ ਫਿਰ?
ਮੁੱਲ ਤਾਂ ਬਈ ਜਿੰਨਾ ਮਰਜ਼ੀ ਕਰਾ ਲਾ, ਕੋਈ ਲੇਖਾ ਨਹੀਂ ਮੈਂ ਇਹਦਾ।
ਹਾਂ, ਠੀਕ ਹੈ।
1.55 ਹੀ ਦੇ ਦਾਂਗੇ ਮੈਂ
1.55 ਚ ਛੋਟ ਛੱਪਾ ਕਰ ਦਾਂਗੇ ਬਾਈ ਕਹਿੰਦਾ।
ਕਰ ਦਾਂਗੇ।
ਆਹ ਦੇਖ ਲਓ ਥਣ ਥਣੋਟ, ਮੈਂ ਤੁਹਾਨੂੰ ਇੱਕ ਵਾਰੀ ਫੇਰ ਦਿਖਾਉਣਾ। ਅੱਜ ਨਾ, ਅੱਜ ਤੋਂ 2-3 ਦਿਨਾਂ ਬਾਅਦ ਸਾਂਭ ਕੇ ਮੈਂ ਜਦੋਂ ਕਿਰਾ ਦੁਬਾਰੇ ਖਿੜੂਗੀ ਨਾ।
ਹਾਂ, ਜੋ ਪੱਠੇ ਪੁੱਠੇ ਚੱਕ ਲਏ ਮੈਂ ਨੇ ਫੁੱਲ ਐ ਦੁੱਗਣੀ ਹੋ ਜੂਗੀ।
ਹਾਂ, ਕਿਹੜੇ ਏਰੀਏ ਖਰੀਦੀ ਆ ਬਾਈ ਇਹ ਆਪਾਂ?
ਮੈਂ ਰਾਜਸਥਾਨ ਤੋਂ ਖਰੀਦੀ ਬਾਈ,
ਠੀਕ ਹੈ, ਰਾਜਸਥਾਨ ਦੇ ਕਿਹੜੇ ਸ਼ਹਿਰ ਚੋਂ?
ਗੰਗਾ ਰੂਪਨਗਰ ਤੋਂ, ਗੰਗਾ ਨਗਰ ਤੋਂ ਗਾਹਾਂ 75 ਕਿਲੋਮੀਟਰ।
ਠੀਕ ਠੀਕ ਹੈ, ਠੀਕ ਹੈ।
ਹਾਂ ਹਾਂ
ਆ ਦੇ ਪੂਰੀ ਮਿਹਨਤ ਕਰਨ ਲੱਗੇ ਆ ਬਾਈ ਖਰੀਦਣ ਦੇ ਹਨਾ।
ਹਾਂ, ਪੂਰੀ ਬਾਈ। ਹਾਂਜੀ
1,55,000 ਚੋਂ ਮਾਣ ਤਾਣ ਹੋ ਜੂ।
ਹਾਂ, ਮੈਂ ਸੋਲ ਸੱਪਾ ਕਰ ਦਾਂਗੇ ਵੀਰੇ।
ਹਾਂ, ਇਹ ਦੂਸਰਾ ਨੰਬਰ ਵੀਰੇ,
ਇਹ ਦੂਸਰਾ ਸੂਆ ਵੀਰੇ, ਮੂੰਹੋਂ ਛੇ ਦੰਦ।
6 ਦੰਦ, ਦੂਸਰਾ ਸੂਆ। ਕਿੰਨਾ ਦੁੱਧ ਰੈਡੀ?
ਇਹ ਬੌਲੇ ਤੋਂ ਸਟਾਰਟ ਹੋ ਗਈ ਵੀਰੇ ਹੈਪੀ 12 ਕਿਲੋ ਤੋਂ।
ਠੀਕ ਹੈ, 12 ਕਿਲੋ ਹੈਗਾ ਤਿਆਰ।
ਹਾਂਜੀ, ਜਮਾ ਨੈਟ। ਹਾਂ ਵੀਰੇ, ਤੀਜਾ ਚੌਥਾ ਦਿਨ ਸੂਈ ਨੂੰ ਆ, ਮਗਰ ਇਹਦੇ ਵੀ ਕੱਟੀ ਹੈ।
ਹਾਂ, ਖੋਲੀ ਤੋਰੀ ਬਾਈ ਇਹਨੂੰ ਵੀ। ਮੰਗਰ ਇਹਦੀ ਵੀ ਕੱਟੀ ਆ ਬਾਈ ਕਹਿੰਦਾ ਵੀ 12 ਕਿਲੋ ਹੁਣ ਤਿਆਰੀ ਦਾ, ਜਿਹੜਾ ਤੁਸੀਂ ਇੱਥੋਂ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ।
ਹਾਂਜੀ ਹਾਂ, ਇਹ ਧਾਰਾਂ ਵੀ ਦਿਖਾ ਦਾਂਗੇ ਆਪਾਂ ਮਾਰ ਕੇ।
ਹਾਂ, ਧਾਰਾ ਧੂਰਾ ਓਕੇ ਰਿਪੋਰਟ ਹੈ, ਰੂਮ ਵਰਗੀ ਧਾਰਾ ਬਾਈ ਕਹਿੰਦਾ।
ਵਾਲੀ ਤਾਰ ਪੋਲੀ ਰੂਮ ਵਰਗੀ।
ਲੈ ਚੱਲ ਬਾਈ, ਲਿਆ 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 ਲਿਆ। ਆ ਦੇਖੋ, ਇਹ ਆਪਣੀ ਦੂਜਾ ਸੂਆ ਆ ਗਈ ਹੈ ਨਾ,
ਹਾਂ, ਇਹ ਦੂਜਾ ਸੂਆ, ਛੇ ਦਾ।
6 ਦੰਦ, ਦੂਜਾ ਸੂਆ।
ਹਾਂਜੀ,
ਆ ਦੇਖੋ, ਇਹ ਫਿਰ ਬਈ ਕੀ ਡਿਟੇਲ ਹੋ ਜੂ ਇਹਦੀ, ਕੀ ਗੱਲਬਾਤ ਹੋ ਜੂ, ਕਿੰਨਾ ਦੁੱਧ ਵਧੂ, ਕੀ ਗੱਲ, ਕਿੰਨੇ ਕੁ ਦਿਨਾਂ ਦਾ ਸੂਆ?
4 ਦਿਨਾਂ ਦਾ ਸੂਆ ਇਹ ਵੀ।
ਠੀਕ ਹੈ ਬਾਈ,
4 ਮੰਨ 12 ਕਿਲੋ,
ਠੀਕ ਹੈ।
12 ਕਿਲੋ ਤੋਂ ਬੌਲੇ ਤੋਂ ਸਟਾਰਟ ਹੋ ਗਈ, 15 ਕਿਲੋ ਦੀ ਮੈਂ ਓਟ ਤੇ ਭੇਜ ਦਾਂਗੇ ਆਪਾਂ, ਓਟ ਦੇ ਦਾਂਗੇ ਮੈਂ ਇਹਨੂੰ।
15 ਕਿਲੋ ਦੀ ਓਟ ਦੇ ਦਾਂਗੇ,
10 ਦਿਨਾਂ ਬਾਅਦ ਵੀ ਮੈਂ ਵਾਪਸ ਕਰਾ ਲਾਂਗਾ ਜਾਂ 15 ਕਿਲੋ ਦੁੱਧ ਮੈਂ ਇਹਨੇ ਨਾ ਦਿੱਤਾ।
ਨਾ ਦਿੱਤਾ।
ਹਾਂ, ਇਹਦਾ 1,32,000 ਲਵਾਂਗੇ।
ਕਿੰਨੇ ਰੁਪਏ ਲਵਾਂਗੇ? 1,32,000।
ਹਾਂ, ਛੋੜ ਛੱਪਾ ਕਰ ਦਾਂਗੇ।
ਠੀਕ ਹੈ, ਠੀਕ ਹੈ।
ਹਾਂਜੀ
1,32,000 ਇਹਦਾ ਰੇਟ ਹੈ। ਬਾਕੀ ਬਾਈ ਕਹਿੰਦਾ ਕੋਈ ਗੱਲ ਨਹੀਂ, ਹੋ ਜਾਊਗਾ।
ਹਾਂ, ਇਹ ਧਾਰਾਂ ਵੀ ਆਪਾਂ ਮਾਰ ਦਾਂਗੇ।
ਠੀਕ ਹੈ।
ਹਾਂਜੀ,
ਇਹ ਤੀਸਰਾ ਨੰਬਰ ਬਾਈ।
ਇਹ ਪਲੂਣ ਆ ਵੀਰੇ ਕੱਟੀ, ਇਹ ਮੂੰਹੋਂ ਚਾਰ ਦੰਦ ਆ, ਪਹਿਲਣ।
ਠੀਕ ਹੈ, 4 ਦੰਦ ਦਾ, ਪਹਿਲਣਾ ਹਜੇ।
ਹਾਂ, ਇਹਦੇ ਨਾਲ ਇਹਨੂੰ ਹੋ ਗਿਆ ਵੀਰੇ 9 ਦਿਨ ਸੂਈ, 9 ਦਿਨ।
ਠੀਕ ਹੈ। ਇਹ ਕਦੋਂ ਸੂਈ ਆ ਬਾਈ? 9 ਦਿਨ। ਠੀਕ ਹੈ।
ਹਾਂ, ਇਹ ਥੱਲੇ ਨੈਟ 12 ਕਿਲੋ ਜਮਾ ਕੰਡੇ ਵਾਲਾ, ਜਮਾ ਤਿਆਰੀ ਦਾ।
ਇਹਦੇ ਥੱਲੇ ਕਿੰਨਾ ਦੁੱਧ ਬਾਈ? ਤਿਆਰੀ ਦਾ ਜਿਹੜਾ ਕਹਿਣ ਵਾਲਾ।
ਹਾਂ ਹਾਂ,
ਠੀਕ ਹੈ, ਤੋਰ ਦੇ ਬਾਈ ਇਹਨੂੰ ਵੀ। 12 ਕਿਲੋ ਦੁੱਧ ਰੇੜੀ ਆ ਹੁਣ, ਧਾਰ ਪੋਲੀ।
ਰੈਡੀ ਹੈ ਧਾਰ ਨੂੰ।
ਧਾਰ ਖੋਲੀ ਆ।
ਚਵਾਈ ਦਾ ਮਾੜੀ ਲਾਈਕੀ ਦਾ ਬੈਗ ਨਹੀਂ ਹੈਗੀ, ਤੈਨੂੰ ਪਤਾ ਹਨਾ।
ਠੀਕ ਆ।
ਹਾਂ, ਵੱਡੀ ਬੁੱਢੀ ਬਹੁਤ ਆ ਝੋਟੀ, ਗਾਂ ਨੂੰ ਦੁੱਗਣੇ ਸੂਈਆਂ।
ਅਜੇ ਖਾਧਾ ਨਹੀਂ ਉੱਤੇ ਪਤਾ ਹੋ ਜਾਂਦਾ।
ਠੀਕ ਹੈ, ਚਾਰ ਦੰਦ ਆ,
ਚਾਰ ਦੰਦ ਆ,
ਪਹਿਲਾ ਸੂਆ ਸੂਈ ਆ।
ਪਹਿਲਾ ਸੂਈ ਆ, ਮੂੰਹੋਂ ਬਥੇਰੀ ਚੁੰਨੀ ਆ,
ਹਾਂ, ਮੂੰਹ ਦੀ ਕੱਚੀ ਆ।
ਕਿਹੜਾ
ਮੂੰਹ ਦੀ।
ਸਿੰਗ ਸੁੰਗ ਤੁਸੀਂ ਆਹ ਦੇਖ ਲਓ ਵੀ ਕੀ ਗੱਲਬਾਤ ਆ। ਤੇ ਇਹ ਵੀ ਬਾਈ ਕਹਿੰਦਾ ਵੀ ਸੂਈ ਸਵਾਈ। ਅੱਜ ਨਾ ਸਾਰੇ ਪਸ਼ੂ ਬਾਈ ਦੇ ਤਿੰਨੋਂ ਝੋਟੀਆਂ ਸੂਈਆਂ ਹੋਈਆਂ ਨੇ ਤੇ ਧਾਰਾਂ ਧੂਰਾਂ ਬਾਈ ਕਹਿੰਦਾ ਓਕੇ ਰਿਪੋਰਟ ਮਿਲਣੀ ਹੈ। ਕੋਈ ਭਰਾ ਇੱਥੇ ਆ ਕੇ ਉਹ ਕੰਮ ਨਹੀਂ, ਉਹ ਵੀ ਕਈ ਵਾਰੀ ਧਾਰਾਂ 'ਚ ਨਾ ਹੋ ਗਿਆ ਹਨਾ।
ਮੈਂ ਲੈ ਕੇ ਛੱਡ ਦੂੰਗਾ।
ਹਾਂ, ਜਿਹੜਾ ਥੱਲੇ ਬਹਿ ਕੇ ਉੱਠ ਖੜਿਆ ਤਾਂ ਸਮਝ ਲਓ ਨਫਾ ਤਾਂ ਉੱਡ ਜਾਂਦਾ ਉਹਦੀਆਂ ਨਾ।
ਉਹਦਾ ਸਵਾਦ ਨਹੀਂ ਕਰਨਾ ਪਾ ਤੁਹਾਡੇ।
ਤਾਂ ਜਦੋਂ ਕਈ ਵਾਰੀ ਮੰਡੀ ਮੁੰਡੀ ਮਾਲ ਵੇਚਦਾ ਨਾ ਅਗਲਾ, ਕਈ ਵਾਰੀ ਅਗਲਾ ਜਦੋਂ ਥੱਲੋਂ ਮੈਂਹ ਖੋਟੀ ਹੋ ਜੇ ਫਿਰ ਸਮਝ ਲਓ ਨਫਾ ਉੱਡ ਗਿਆ, ਘਾਟੇ ਕਿੰਨੀ ਥਾਂ ਹੋ ਜਾਂਦਾ।
ਹਾਂ, ਠੀਕ ਹੈ।
ਇਹ ਕਿੰਨੇ ਦੀ ਦੇਵਾਂਗੇ ਬਾਈ?
ਜੈਸ ਨੂੰ ਵੀਰੇ 1.17 ਦੀ ਝੋਟੀ ਦਵਾਂਗੇ।
1,17,000 ਦੀ।
1,17,000।
ਹਾਂ, 1,17,000 ਦੀ, ਦੁੱਧ ਨੈਟ 12 ਕਿਲੋ,
12 ਕਿਲੋ ਰੈਡੀ ਆ, 14 ਦੀ ਗਾਰੰਟੀ ਆ ਮੈਂ।
ਚਾਰ ਦੰਦ ਆ, ਚਾਰ ਦੰਦ ਆ ਤੇ 12 ਕਿਲੋ ਰੈਡੀ ਆ।
ਚਾਰ ਦੰਦ ਆ ਮੂੰਹ। ਹਾਂ, 12 ਕਿਲੋ ਲੀਟਰ ਨਾਪ ਕੇ ਜਾਂ ਕੰਡੇ ਤੇ ਜਿਵੇਂ ਮਰਜ਼ੀ ਲੈ।
ਹਾਂ ਠੀਕ ਹੈ, ਹੋਰ ਕੋਈ ਗੱਲਬਾਤ ਫਿਰ ਇਹਦੀ ਦਿਖਾਵੇਂਗੇ ਤਾਂ?
ਧਾਰ ਹੀ ਦਿਖਾ ਦੇਣੇ ਤੈਨੂੰ।
ਹਾਂ ਦਿਖਾ ਦੇ, ਛੱਡ ਦੇ ਬੱਚਾ।
ਗੱਡੀ ਦੀ ਕਿਸੇ ਦਿਖਾ ਦੇ।
ਚੋਦੇ ਚੋਦੇ। ਲੈ ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ। ਜਦੋਂ ਆਪਾਂ ਰਾਏਕੋਟ ਤੋਂ ਨਾ ਆਪਣਾ ਬਰਨਾਲੇ ਨੂੰ ਆ ਜਾਈਏ ਤੇ ਬਰਨਾਲੇ ਤੋਂ ਰਾਏਕੋਟ ਨੂੰ ਜਾਂਦੇ ਤਾਂ ਸੱਜੇ ਹੱਥ ਗੇਟ ਆ ਮਹਿਲ ਕਲਾਂ ਮੰਡੀ ਦੇ ਨਾਲ ਲੱਗਦੀ ਮੁੜਦਾ, 1.5 ਕਿਲੋਮੀਟਰ ਦੀ ਦੂਰੀ ਆ ਮਹਿਲ ਕਲਾਂ ਰੋਡ ਤੋਂ ਇਹ ਪਿੰਡ।
ਹਾਂ,
ਬਾਹਰ ਦੀ ਵਾਲਾ ਚੋਰੀ ਦੇ ਮੈਂ।
ਪੁਰਾਣਾ ਵਪਾਰ ਆ ਤਾਂ ਇਹਦਾ। ਤਾਂ ਇਹ ਕਿਵੇਂ ਆ ਵਪਾਰ ਫਿਰ ਹੁਣ, ਕਿੱਥੇ ਜੇ ਖੜਿਆ ਵਪਾਰ
ਵਪਾਰ ਯਾਰ ਅੱਗੇ ਵਾਲਾ ਨਹੀਂ ਹੈਗਾ ਵਿੱਚ, ਅੱਗੇ ਵਾਲਾ ਵਪਾਰ ਤਾਂ ਨਹੀਂ ਹੈਗਾ।
ਹੈਂ
ਅੱਗੇ ਵਪਾਰ ਸੱਚਾ ਸੀ ਲੋਕਾਂ ਦਾ, ਝੂਠ ਦੇ ਵਿੱਚ ਬਾਹਲਾ ਬੋਲਦੇ ਹਨਾ।
ਹੁਣ?
ਹੁਣ ਮਤਲਬ ਝੂਠ ਪਾਉਣ ਦੇ ਲੋਕ ਵਿੱਚ ਬਾਹਲਾ ਨਹੀਂ ਬੋਲੀ ਜਾਂਦੇ ਜਿਹੜਾ ਕੀ ਯਾਰ
ਅੱਛਾ, ਤੇਰੇ ਤਾਂ ਨਹੀਂ ਪੈਸੇ ਪੂਸੇ ਦਵੇ ਕਿਤੇ?
ਦਵੇ ਵੇ।
ਦਵੇ ਨੇ ਪੈਸੇ ਪੂਸੇ ਵੀ ਦਬ ਜਾਂਦੇ ਨੇ ਨਾ।
ਹਾਂ, ਹੈਗੇ ਦਬ ਜਾਂਦਾ ਹੈਗਾ 4
4 ਲੱਖ ਠੀਕ ਹੈ।
4 ਲੱਖ ਦਾ ਅੱਗੇ ਨਾ ਜ਼ਬਾਨ ਕਰਕੇ ਇਹਦੇ ਨਾਲ ਪੈਸੇ ਪਹਿਲਾਂ ਦੇਣ ਆਉਂਦਾ ਸੀਗਾ, ਹੁਣ ਤਾਂ ਅਗਲਾ ਪਿੰਡੋਂ ਨਿਕਲਦੇ ਆ।
ਹਾਂ, ਹੁਣ ਜੇ ਇੱਕ ਮਹੀਨਾ ਕਰਦਾ ਤਾਂ ਮੰਨ ਲੈ ਵੀ 2 ਮਹੀਨੇ ਜਾਣਗੇ।
ਨਹੀਂ, ਉਹ ਵੀ ਪੂਰੇ ਗਿਆ ਚੁਕਾ ਕੇ ਬੱਚਾ ਰਜਾ ਦੇ ਕਾਲੇ ਚੋਦੇ ਰਜਾ ਦੇ, ਬੱਚਾ ਰਜਾ ਦੇ ਪੁੱਤ ਚੋਦੇ ਮੈਨੂੰ।
ਤਾਇਆ ਕਹਿੰਦਾ 4 ਲੱਖ ਮੇਰਾ ਵੀ ਮਰਿਆ ਓਏ। ਚੱਲ 4 ਲੱਖ ਦਾ ਕੋਈ ਜ਼ਿਆਦਾ ਨਹੀਂ।
ਹਾਂ ਹਾਂ,
ਇਹ ਬੰਦਾ ਕਿੱਥੋਂ?
ਯਾਰ
ਯਾਰ
ਬਿਹਾਰ ਤੋਂ। ਕੈ ਸਾਲ ਹੋ ਗਏ?
ਆ ਦਿਖਾ ਦੇ।
ਚੋਣ ਬਾਹਲਾ ਯਾਰ ਹਨਾ।
ਬਾਹਲਾ ਚੋਣ
ਇਹ ਪਲੂਣ ਕੇ ਦਿੱਤੀ ਆ ਮਾਲਕ ਦਾ ਪਲੂਣ ਆ, ਮਾਲਕ ਦਾ ਪਲੂਣ
ਇਹ ਜੇ ਚੋਣ ਵਾਲੀ ਮੈਂਹ ਦੁੱਧੋਂ ਨਹੀਂ ਦਬਦੀ ਯਾਰ।
ਦੁੱਧੋਂ ਨਹੀਂ ਲੱਗਦੀ। ਤੂੰ ਆ ਦਿਖਾ ਦੇ ਇਧਰਲੀ ਸਾਈਡ ਦੀ ਥਾਣ ਦਿਖਾ ਦੇ ਮੈਂ
ਜਿਹੜੀ ਮੈਂ ਦਾ ਚੋਣ ਚੰਗਾ,
ਤਾਂ ਦਿਖਾ ਲਿਆ, ਦੇਖੋ ਛੋਟਾ ਕੱਢ ਦੇ
ਜਿਹੜੀ ਮੈਂਹ ਦਾ ਚੋਣ ਚੰਗਾ ਨਾ, ਉਹ ਆਟੋਮੈਟਿਕ ਦੁੱਧ ਚੰਗਾ ਪਾ ਦਿੰਦੀ ਆ ਬਈ ਯਾਰ।
ਚੰਗਾ ਹੀ ਬਣਨਾ।
ਆ ਦੇ ਓਨੀ ਮੋਟੀ ਧਾਰ ਜਿੰਨੇ ਮੋਟੇ ਥਣ।
ਠੀਕ ਹੈ।
ਦੋਵੇਂ ਦੋਵੇਂ ਕਾਲੇ ਖਾਲੀ ਕਰ ਦੇ। ਹੁਣ ਵੀ ਦੋਵੇਂ ਬਾਬਾ ਖਾਲੀ ਕਰ ਇਹਨੂੰ ਵੀ ਦੋਵੇਂ। ਬੱਚਾ ਨਹੀਂ ਜਾਇਆ ਕਰ, ਬੱਚਾ ਨਹੀਂ।
ਲੈ ਨੰਬਰ ਬੋਲ ਦਿਆ ਜਾ ਖੜਾ ਹੋ ਕੇ, ਫਿਰ ਆਪਣੀ ਵੀਡੀਓ ਲੰਬੀ ਵਾਲੀ ਹੋ ਜੂ।
ਨੰਬਰ ਹੈਗਾ ਵੀਰੇ 98772 51048।
98772
51048।
51048, ਇਹ ਨੰਬਰ ਤੇ ਕਰ ਲਿਓ ਸੰਪਰਕ। ਇਹ ਅੱਜ ਪਿੱਛੇ ਨਹੀਂ, ਹੋਰ ਵੀ ਕਦੇ ਵੀ ਤੁਸੀਂ ਕਦੋਂ ਮਰਜ਼ੀ ਆਲ ਟਾਈਮ ਬਾਈਆਂ ਲਵੇ ਹਾਜ਼ਰ ਹੁੰਦੀਆਂ ਨੇ 4 ਤੋਂ 5 ਮਈਆਂ, ਕਦੋਂ ਵੀ ਆ ਕੇ ਇੱਥੋਂ ਆ ਕੇ ਖਰੀਦ ਕੇ ਆਓ।
ਹਾਂਜੀ।
ਠੀਕ ਹੈ ਮਿੱਤਰੋ, ਅੱਜ ਦੀ ਵੀਡੀਓ ਚ ਇੰਨੀ, ਲਾਈਕ ਸ਼ੇਅਰ ਕਰ ਦਿਓ, ਧੰਨਵਾਦ।